ਹਾਂ ਜੱਗੇ, ਹੱਥ ਦਾ ਕਾਤੇ ਆ?
ਇੱਧਰ ਤੇ ਆਈ ਆਵਾਜ਼ ਜੀ, ਇੱਧਰ ਤੇ ਆਵਾਜ਼ ਆਈ ਅੰਦਰ ਤੇ ਕਹਿੰਦਾ ਮਾਸੜਾ ਹੱਥ ਦਾ ਬਾਈ ਤੁਹਾਡਾ।
ਹੈਂ? ਜੱਗਾ ਹੱਥ ਦਾ ਏ।
ਮਾਸੜ ਹੁਣ ਵੀ ਹੱਥ ਦਾ, ਹੁਣ ਵੀ ਦੁਖਦੀ ਹੋਈ ਹੱਥ।
ਲਓ ਜੀ ਬਾਈ, ਟਰੈਕਟਰ ਦੇਖਣ ਆਏ ਆ। ਪਹਿਲਾਂ ਤਾਂ ਇੱਧਰ ਮਿਲੋ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖਣਾ ਘੋੜਾ ਹੁਣ।
ਬਾਈ ਆ ਦੇਖਦੇ ਆ ਜੀ, ਆਉਂਦਾ ਫਿਰ ਆਹ ਦੇਖ ਟੇਕ ਤਾਂ ਦਿੱਤਾ।
ਜੱਗੇ ਮੱਥਾ ਟੇਕਦਾ।
ਚਾਬੀ ਤਾਂ ਲਿਆ।
ਹਾਂ, ਬੰਪਰ ਦੇਖਤਾ, ਠੀਕ ਹੈ।
ਹਾਂ, ਬੰਪਰ ਬੰਪਰ ਥੋੜਾ ਚਲਾ ਕੇ ਦੇਖ।
ਚਲਾ ਕੇ ਦੇਖਣਾ ਚੀਜ਼। JOVO 585। ਜੱਗੇ, ਡਿਸਟ੍ਰੀਬਿਊਟਰ ਹੈਗਾ?
Double double ਡਬਲ।
ਹਾਂ, ਡਬਲ। ਤੇ ਭਾਈ ਦੇਖਦੇ, ਜੇ ਪਸੰਦ ਆ ਗਿਆ ਲੈ ਵੀ ਸਕਦੇ ਆ। JOVO ਹੈ। ਹਾਂ ਜੱਗੇ, ਚਾਬੀ ਆਇਆ ਪਹਿਲੇ ਆਉਂਦੇ ਨਾਲ ਅੰਦਰ ਪਹਿਲਾਂ ਗੱਲ ਕਰੀ ਆ ਜਾ।
ਇਹ ਚਾਬੀ ਲਿਆ, ਲੈ ਜਾ ਕੇ ਚਾਬੀ ਲੈ, ਫੇਰ ਜਾਂਦੇ ਅੰਦਰ।
ਹੈਂ,
2000 ਰੁਪਿਆ ਬਾਈ।
ਉਹ
ਇਹਨੂੰ ਨਾ ਫੱਟੜ ਕਰ
ਜੱਗਾ ਫੱਟੜ ਕਰਤਾ। ਉਹ ਐਕਸਰਾ ਉਤਰਿਆ ਏ। ਜੱਗਾ ਨੇ ਭਾਈ ਹੁਣ ਏਜੰਸੀ ਜਾ ਕੇ ਪੰਗਾ ਲੈ ਲਿਆ ਤਾ।
ਅੱਧੀ ਪਰ ਮਾਰੀ ਸੱਟ।
ਭਾਈ ਪੰਗਾ ਲਿਆ ਤਾ ਕਿ
ਬਾਈ ਨੇ ਆ ਕੇ ਪੰਗਾ ਲਿਆ, ਆਪੇ ਗਿਰ ਗਿਆ।
ਆਪੇ ਕਰਕੇ ਹੈ।
ਜਾਨ ਨਹੀਂ ਪ੍ਰਾਣ ਨਹੀਂ, ਪੰਗੇ ਦੇ ਲੈ ਕਿੰਨੇ ਕਿੰਨੇ ਕਿੰਨਾ ਲੈਣਾ, ਅੱਡਾ ਵੱਡਾ ਨਹੀਂ ਹੈਗਾ। ਜੇ ਲੈਣੇ ਦੇਣ ਵਾਲੀ ਗੱਲ ਕਰਿਓ, ਮੋੜਿਓ ਨਾ, ਬਾਹਰ ਚੱਕ ਲਿਓ ਪੈਸੇ ਜਿੰਨੇ ਅਸੀਂ ਕਹਤੇ ਨਾ, ਮੋੜਿਓ ਨਾ।
ਗਾੜੀ ਬਾਈ ਚੱਲ ਓਏ, ਚੱਲ ਜਾ ਕੇ ਕਰ ਸਟਾਰਟ।
ਸਾਡਾ ਅਸੀਂ ਵਿੱਚੋਂ ਨਹੀਂ ਚਾਹੀਦੇ ਮਿਸਤਰੀ ਬਲੌਕ ਦੇ।
ਆ ਵਾਹ, ਮਿਸਤਰੀ ਵਿੱਚ ਹੈ ਬਾਈ ਸਾਡਾ। ਉਹ ਜੱਗੇ ਬਹੁਤੇ ਸਲਿੱਪ ਜੇ ਨਾ ਕਢਾਈ, ਨਵੇਂ ਟਾਇਰ ਹੈ। ਠੀਕ ਹੈ, ਨਵੇਂ ਟਾਇਰ ਅਗਲੇ ਦੇ। ਹੌਲੀ ਰੱਖੀ ਮਾੜਾ ਜਿਹਾ।
ਉਹਨੇ ਤੇ ਉੱਤੇ ਆ
ਕਿੰਨੇ ਘੰਟੇ ਚੱਲ ਪਿਆ?
ਵਜਨ ਕਿੱਥੇ ਇਹਦਾ?
ਹੈਂ?
688 ਘੰਟਾ 5 ਮਿੰਟ, 688 ਘੰਟਾ 5 ਮਿੰਟ।
ਹਾਂ, ਹਾਂ ਜੱਗੇ ਬਾਜ ਹੌਲੀ ਹੌਲੀ, ਉਹ ਹੌਲੀ, ਡਰ ਲੱਗਦਾ ਏ। ਚੱਲਦੇ ਸੌਦੇ ਚ ਉਧਰ ਭੂਆ ਦਾ ਮੁੰਡਾ ਆ ਗਿਆ। ਲੈ ਲਈਏ, ਲੈਣੇ ਆਏ ਆ ਤੇ ਤੂੰ ਦੱਸ ਕਹਿੰਦੇ ਕਿਆ ਹਾਲ ਆ? ਨਿਗਾਹ ਕਿਵੇਂ ਪੈ ਗਈ? ਨਿਗਾਹ ਪੈ ਗਈ। ਲਓ ਜੀ ਬਾਈ, ਸਰਜੀਤ mahal ਚਲਾ ਕੇ ਦੇਖਣ ਲੱਗਿਆ ਬਾਈ ਆਪਣਾ।
265। ਇਹ ਵੀ ਦੇ ਲੈ ਕਿੰਨਾ ਲਾਲ ਪਿਆ। ਓ ਬਾਈ ਓਏ, ਠੀਕ ਹੈ, ਕਾਹਦੇ ਬਾਹਰ ਕੱਢ ਕੇ ਲਾਉਂਦੇ ਆ?
ਬੰਦਾ ਫਸੇ ਸ਼ਿਕਾਰ।
ਹਾਂ ਬਾਈ, ਧੁੱਪਾਂ ਮਾ ਕਾਹਦੇ ਲਾਉਂਦੇ ਵੀ ਕੋਈ ਸ਼ਿਕਾਰ ਫਸੇ? ਬਾਈ ਇਹ ਵੀ ਬਹੁਤ ਤਿੱਖੇ ਆ ਨਾ ਜੱਗੇ, ਹਾਈ ਸਪੀਡ ਆ ਗਏ ਸਾਰੇ। ਲਓ ਜੀ ਬਾਈ, ਪਨੀਰੀ ਵਾਲਾ ਖੇਤ ਹੋਣ ਲੱਗਿਆ ਤਿਆਰ। ਜਿੱਥੇ ਪਹਿਲਾਂ ਬੀਜਣੀ ਦੀ ਹੋ ਗਿਆ ਕੈਂਸਲ। ਫਿਰ ਹੁਣ ਮੂਹਰੇ ਹੀ ਖੱਤੀ ਮਾ ਬੀਜ, ਮੂਹਰੇ ਖੱਤੀ ਮਾ।
ਭਾਜੀ ਮੂਹਰੇ ਕੱਤੀ ਮੈਂ ਆਇਆ ਵੀ ਉੱਥੇ ਜੇ ਪਿੱਛੇ ਤੇ ਧਾਨ ਲੱਗਦੇ ਆਏ ਤਾਂ ਹੋ ਜੂਗਾ ਉਹਦਾ ਵੀ ਖੇਤ ਤੋਂ ਸਾਫ਼ ਰਹਿ ਜੂਗਾ ਬੜਾ।
ਹਾਂ, ਜਿਹੜਾ ਬਾਈ ਜਸਵੀਰ ਬਾਈ ਵਾਲਾ ਖੇਤ ਹੈ, ਫਿਰ ਉਹ ਚੌਰਸ ਟੱਕ ਹੈ, ਫਿਰ ਸਾਰਾ ਇੱਕ ਸਾਈਡ ਤੇ ਪੱਧਰਾ ਲੱਗਦਾ ਆ ਜਾਊਗਾ, ਨਹੀਂ ਫਿਰ ਬਾਅਦ ਮੈਂ ਟਰੈਕਟਰ ਨਹੀਂ ਵਿੱਚ ਵੜਨਾ, ਲੋਟ ਨਹੀਂ ਆਉਣਾ।
ਹਾਂ ਠੀਕ ਨੀ ਬਾਈ, ਅੱਜ ਕਰ ਦੇਣਾ ਮੂਰਤ ਪਨੀਰੀ ਵਾਲੇ ਦਾ ਬਸ।
ਹਾਂ, ਹਾਲੇ ਹਾਲਾਂਗੇ ਬਾਹਰਣਾ ਇੱਕ ਵਾਰ ਆਓ, ਕੱਖ ਜਿਹਾ ਹੋ ਗਿਆ ਨਾ ਇੱਕ ਵਾਰ, ਹਾਲਾਂਗੇ ਬਾਹ ਹੋ ਜਾਵੇ ਸਾਰੇ।
ਹਾਂ ਬਾਅਦ ਸਾਰਾ ਹੀ ਵਾਹ ਦਿੰਦੇ ਆ
ਅੱਗੇ ਬਾਈ ਸੀ ਦੁਪਹਿਰ ਨੂੰ ਐਨ ਅੱਗ ਜੀਮਾ ਵੀ ਨਾ ਫੂਕ ਹੋ ਜਾਊਗਾ ਨਾਲ ਦੀ ਨਾਲੇ ਕੱਖ। ਟਾਈਮ 1 ਵੱਜ ਗਿਆ।
ਖੇਤ ਦੁਪਹਿਰ ਚ ਤਾਂ ਬਾਹ ਹੋਣੇ ਚਾਹੀਦੇ ਹੈਂ, ਇੱਕ ਤੇ ਤਾਂ ਜ਼ਿਆਦਾ ਹੋ ਗਿਆ।
ਹਾਂ, 1 2 1 ਤੇ ਲੈ ਕੇ ਸਮਝ ਲਓ 2 ਦੇ ਵਿੱਚ ਦਾ ਟਾਈਮ ਆ ਬਾਈ। ਹੁਣ ਲੱਗੇ ਆ ਟਰੈਕਟਰ ਵੀ ਦੇਖ ਕੇ ਆਏ ਇੱਕ, ਉਹ ਵੀ ਤੁਹਾਨੂੰ ਵਿੱਚ ਦਿਖਾਉਂਗੇ।
ਦੋਸਤ ਭਾਈ। ਹਾਂ ਬਾਈ, ਟਰੈਕਟਰ ਵੀ ਦੇਖ ਕੇ ਆਏ ਅੱਜ ਇੱਕ। ਬਾਕੀ ਪਤਾ ਨਹੀਂ ਰੱਬ ਦੇ ਘਰਾਂ ਦਾ, ਤੁਸੀਂ ਕਹਿਣਾ ਵੀ ਪਤਾ ਨਹੀਂ ਆਹ ਵੇਚਣ ਲੱਗੇ ਆ। ਚਲੋ ਮਨ ਚ ਤਾਂ ਵੀ ਉੱਚਾ ਮਾਡਲ ਹੋ ਜਾਊਗਾ। ਬਾਕੀ ਇਹ ਵੀ ਨਹੀਂ ਬਾਈ ਸਾਡੇ ਕੋਲ ਮਾੜੀ, ਇਹ ਵੀ ਮਰੂਤੀ ਆ ਸਾਡੀ।
ਦੇਖ ਆਏ ਅਸੀਂ, ਇਹ ਵੀ ਚੀਜ਼ ਵਧੀਆ ਹੈ, ਉਹ ਵੀ ਦੇਖਿਆ, ਚਲੋ ਵਧੀਆ ਹੀ ਵਧੀਆ ਬਾਈ ਜੋ। ਤੇ ਬਾਕੀ 9 ਹਲ ਪਾ ਲਏ ਬਾਈ, 9 ਗਲੇ ਬੱਕੀ ਪਾੜਦਾ ਇਹ 13।
ਫਾਲੇ ਲੱਤੇ ਨਹੀਂ ਨਾ ਹਲੇ।
ਆਓ ਫਾਲੇ ਲੱਤੇ ਨਹੀਂ ਹੈਗੇ, ਜਾਂ ਲਾਉਂਗੇ ਬਾਈ 11 ਲੈਣੇ ਫਿਰ। 11
ਫਾਲੇ ਬਾਈ ਆਪਣੇ ਲੱਤੇ ਨਹੀਂ ਹੈਗੇ ਹਲੇ, ਚਾਚੇ ਦੇ ਪਾ ਲਏ ਹੁੰਦੇ ਜਾਂ ਕਿਸੇ ਦੇ।
11 ਲੈਣੇ, 11 ਠੀਕ ਰਹਿਣੇ ਨਾ, 9 ਛੋਟੇ ਰਹਿਣੇ।
11 ਫਾਲੇ ਲੈਣੇ ਅਸੀਂ ਸੁਹਾਗਾ। ਹਾਂ ਅਸੀਂ ਜਾਣੀ ਸਮਝ ਲਓ ਵੀ ਧਾਨ ਵੱਢ ਕੇ ਲੈਣੇ
ਧਾਨ ਵੱਢ ਕੇ ਲਾਉਂਗੇ ਚੱਲ, ਕਿਉਂਕਿ ਬਾਈ ਧਾਨ ਵੱਢ ਕੇ ਤੇ ਸ਼ੈੱਡ ਪਾ ਕੇ ਫਿਰ ਲਾਉਂਗੇ।
ਨਾਲੇ ਰੋਟਾਵੇਟਰ ਲੈ ਗਿਆ, ਰੋਟਾਵੇਟਰ ਲੈ ਹੋ ਗਿਆ ਜੀ ਇੱਕ।
ਚੱਲ ਬਾਈ ਇੱਕ ਵਾਰ ਖੇਤ ਵਾਹ ਕੇ ਐਨ ਗੱਲ ਜੀ ਬਣ ਜਾਣੀ, ਫਲਾਂਗੇ ਵਾਹ ਦੇਣਾ, ਨਾਲੇ ਆ ਜਿਹੜੇ ਮਾੜੀ ਮੋਟੀ ਆ ਵਧੀਆ ਬਣ ਜੂਗਾ ਖੇਤ ਬਾਈ। ਜਿੱਦਾਂ ਉਹ ਕੱਖ ਹੋਇਆ ਪਿਆ ਜਿਹੜਾ ਕੱਖ ਜਿਹਾ ਵੱਢ ਹੋ ਜੂਗਾ, ਉੱਪਰ ਤੇ ਮਲ ਹੋ ਜੂਗਾ। ਹਨਾ ਕਿਤੇ ਕਿਤੇ ਕੱਖ ਜਿਹਾ ਜੰਮਿਆ ਵਾ, ਲੋਟ ਆ ਜੂਗਾ ਫਿਰ।
ਬਾਕੀ ਉਹ ਬਾਈ ਮੂਹਰੇ ਨੱਕੇ ਆ, ਇੱਕ ਉਹ ਨੱਕਾ ਏ, ਇੱਕ ਉਹ ਸਾਹਮਣੇ ਪਨੀਰੀ ਵਾਲਾ, ਇਹਨਾਂ ਦੇ ਵਿਚਾਲੇ ਪਨੀਰੀ ਬੀਜ ਦੇਣੀ ਆਪਾਂ ਨੇ। ਤਕਰੀਬਨ ਬਾਈ ਪਹਿਲੀ ਤਰੀਕ ਦੇ ਨੇੜੇ ਪਨੀਰੀ ਬੀਜ ਹੋਣੀ ਆਪਣੀ। ਜੂਨ ਮਹੀਨੇ ਮਾ ਬੀਜ ਹੋਣੀ ਤੇ ਜੁਲਾਈ ਮਾ ਆਪਾਂ ਲਾ ਲੈਣੀ। ਉਹ ਦਿਨ ਵੀ ਸਹੀ ਹੁੰਦੇ ਬਾਈ, ਨਾਲੇ ਇੱਕ ਅੱਧਾ ਮੀਂਹ ਪਿਆ ਹੁੰਦਾ ਜਾਨੂੰ, ਫਿਰ ਜਿਹੇ ਜਿਹੇ ਲੱਗਦੇ ਉਦਾਂ ਹੀ ਚੱਲ ਪੈਂਦੇ ਬਾਈ, ਨਹੀਂ ਤਾਂ ਗਰਮੀ ਨਾਸ ਮਾਰ ਦਿੰਦੀ ਗੇਤੀ ਜੀਰੀ ਦਾ। ਜਿਹੜੀ ਗੇਤੀ ਬੀਜਦੇ ਆਪਾਂ, ਜੀਰੀ ਬੀਜਦੇ ਜਾਂ ਧਾਨ ਬੀਜਦੇ ਬਾਈ, ਗੇਤੀ ਉਹਦਾ ਨਾਸ ਵੱਜ ਜਾਂਦਾ ਗੇਤੇ, ਫਿਰ ਮੀਂਹ ਨਹੀਂ ਪੈਂਦੇ ਹੈਗੇ। ਲਾਸਟ ਬਾਅਦ ਚ ਮੀਂਹ ਵੀ ਪਈ ਜਾਂਦੇ ਤੇ ਪਾਣੀ ਵੀ ਪੂਰਾ ਹੋ ਜਾਂਦਾ। ਬਾਕੀ ਬਾਈ ਰੇਹ ਪਾ ਕੇ ਨਾ ਇੱਥੇ ਪਾਈਪ ਲਾਈਨ ਦੱਬੀ ਤੀ ਖੇਤ ਮਾ ਨੂੰ, ਉਹਨੂੰ ਵੀ ਪਾਣੀ ਲਾਇਆ ਤਾ ਤੇ ਆ ਖੇਤ ਰੇਹ ਪਾ ਕੇ ਇਹਨੂੰ ਵੀ ਪਾਣੀ ਲੱਗ ਗਿਆ ਤਾ, ਤਾਂ ਕਰਕੇ ਕਿਤੇ ਕਿਤੇ ਗਿੱਲ ਨਿਕਲਦੀ ਆ। ਆ ਸਾਹਮਣੇ ਵਾਲੇ ਨੇ ਬਾਈ ਪਾਈਪ ਲਾਈਨ ਦੱਬੀ ਆ ਇੱਥੇ ਤੇ ਐ ਨੂੰ ਖੇਤ ਮਾ ਨੂੰ ਹੋ ਕੇ ਲੱਗੀ ਆ, ਹਾਲੇ ਵੀ ਗਿੱਲ ਨਿਕਲਦੀ ਖੇਤ ਮਾ ਤੇ। ਲਓ ਜੀ ਬਾਈ, ਪਨੀਰੀ ਵਾਲੇ ਦਾ ਕਰਤਾ ਦੂਰ, ਬਾਕੀ ਖੇਤ ਸਿੰਗਲ ਬਾਤ ਦਾ। ਜਿੰਨੀ ਜਗ੍ਹਾ ਪਨੀਰੀ ਲੱਗਣੀ ਇਹਨੂੰ ਬਾਈ ਡਬਲ ਤੇ ਵੀ ਦੂਰਾ ਤੇ ਵੀ ਤੀਰਾ ਬਾਤ ਹੈ ਨਾ, ਬਣਾਤੀ ਗੱਲਬਾਤ। ਹੁਣ ਇਹਦੇ ਕੋਲ ਸੁਹਾਗਾ ਵੱਜੂਗਾ ਬਾਈ ਦੂਰਾ ਤੀਰਾ ਆ, ਵੱਟਾਂ ਪਾ ਕੇ ਫੇਰ ਤਿਆਰੀ ਹੈ ਬੀਜਣੇ ਦੀ। ਖੁੰਝੇ ਖਾਂਜੇ ਵੀ ਕਰਤੇ ਐਨ, ਬਣਾਤੀ ਗੱਲਬਾਤ ਬਾਈ। ਰੇਹ ਰੂ ਐਨ ਬਾਈ ਵਿੱਚ ਰਲਿਆ ਪਿਆ ਜਿਹੜਾ ਆਪਾਂ ਨੇ ਪਾਇਆ ਦੇਸੀ ਦੇ। ਬਾਕੀ ਇੱਧਰ ਸੂਰਜ ਦੇਵਤਾ ਬਾਈ।
ਸੁਹਾਗਾ ਪਾ ਲਿਆ ਹੁੰਦਾ ਬਾਈ ਹਲ ਖੋਲ ਤੇ।
ਐਸੀ ਚ ਖੜ ਗਿਆ ਟਰੈਕਟਰ, ਐਸੀ ਜਗ੍ਹਾ 'ਚ ਖੜ ਗਿਆ।
ਹੈਂ? ਹਾਂਜੀ ਹਾਂ। ਬਾਕੀ ਬਾਈ ਟਰੈਕਟਰ ਏਸੀ ਚਲਾਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਧੁੱਪ ਤਾਂ ਹਰੇਕ ਚੀਜ਼ ਨੂੰ ਹੈ। ਜੇ ਹੁਣ ਸਮਝ ਲਓ ਘੰਟਾ ਅਸੀਂ ਲੇਟ ਚਲਾਉਣਾ ਹਲੇ ਮੜੀ ਵੀ ਧੁੱਪ ਲੱਗ ਜੂਗੀ, 2 ਘੰਟੇ ਧੁੱਪ ਨੇ ਟਰੈਕਟਰ ਦਾ ਨਾਸ ਮਾਰ ਦੇਣਾ, ਤਾਂ ਕਰਕੇ ਫਿਰ ਇਹਨੂੰ ਛਾਵਾਂ ਚਲਾਤਾ।
ਘੰਟੇ ਤੇ ਵੀ 2 ਘੰਟੇ ਤੱਕ,
2 ਘੰਟੇ,
2 ਘੰਟੇ ਲਾ ਦੇਣੇ ਹੁਣ।
2 ਘੰਟੇ ਤੱਕ ਚੱਲਣਾ, ਤਾਂ ਕਰਕੇ ਹੁਣ ਵਿੰਡੋ ਏਸੀ ਚਲਾਤਾ। ਬਾਈ ਦਰਖਤ ਇੰਨੀ ਛਾਵਾਂ, ਪੂਰੀ ਹਵਾ ਚੱਲਦੀ ਹੈ।
ਵਿੰਡੋ ਏਸੀ ਹੋਇਆ।
ਘਰ ਵੀ ਬਾਈ ਅੱਗ ਲੱਗਦੀ ਆ, ਪੱਖੇ ਗਰਮ ਹਵਾ ਮਾਰਦੇ ਆ। ਲੱਗਦੀ ਵੀ ਉਰੇ ਵੀ ਮਾੜੀ ਮੋਟੀ ਗਰਮ ਹਵਾ ਏ, ਪਰ ਉਰੇ ਥੋੜੀ ਜਿਹੀ ਠੰਡੀ ਹਵਾ ਵੀ ਆਉਂਦੀ ਵਿੱਚ ਨੂੰ। ਬਾਕੀ ਪਨੀਰੀਆਂ ਬਾਈ ਬਹੁਤ ਬੀਜ ਹੋਈਆਂ ਪਏ, ਨੇਤਰ ਬਾਈ ਨੇ, ਮੱਕੀ ਨਾਲ ਰਾਜੂ ਬਾਈ ਨੇ, ਮਲਕੀਤ ਬਾਈ ਨੇ, ਬਿੰਦਰ ਬਾਈ ਨੇ, ਸਭ ਨੇ ਬੀਜ ਤੇ, ਜੱਗੇ ਨੇ ਵੀ, ਆਪਾਂ ਨੇ ਬੀਜ ਦੇਣੀ ਕੱਲ੍ਹ ਨੂੰ। ਸੁਹਾਗਾ ਦੂਰਾ ਤੀਰਾ ਮਾਰ ਕੇ ਬਾਈ ਐਨ ਖੇਤ ਬਣਾ ਲੈਣਾ। ਉਹ ਵੀ ਰੂਟਾਵੀਟਰ ਕੇ ਬਾਇਆ, ਫਾਲਿਆਂ ਕੇ ਬਾਇਆ, ਥੋੜਾ ਜਿਹਾ ਜਿੱਥੇ ਉੱਚਾ ਨੀਵਾਂ ਹੋਊਗਾ ਐਨ ਖਿੱਚ ਕੇ ਪੱਧਰਾ ਜਿਹਾ ਕਰਕੇ ਫਿਰ ਕਿਆਰੀਆਂ ਪਾ ਕੇ ਇਹ ਕੰਮ ਖਿੱਚ ਦੇਣਾ। ਬਾਕੀ ਬਾਈ ਗੁੱਡੀ ਜਿਹੜੀ ਟਾਇਰਾਂ ਦੇ ਉੱਪਰ ਵਾਲੀ ਤੇ ਉਹ ਚੱਕਤੀ ਆ, ਦਾਣੇ ਜੇ ਦੇਖੋ ਝੜ ਲਏ, ਸਾਈਡਾਂ ਸਾਈਡਾਂ ਪਰ ਰਹਿ ਗਏ, ਉੱਪਰ ਵਾਲੇ ਝਾੜ ਲਿਆ ਦੇਖੋ। ਵੀ ਇੰਨੀ ਕੁ ਚਲਾਈ ਹੋ ਗਈ ਹੁਣ, ਉੱਪਰ ਉੱਪਰ ਵਾਲੇ ਦਾਣੇ ਜੇ ਚੱਕ ਤੇ। ਸ਼ਾਮ ਨੂੰ 5 ਵਜੇ ਸੁਹਾਗਾ।
555 ਟਰੈਕਟਰ ਜਿੰਨਾ ਉੱਚਾ ਲੱਗਦਾ ਸਾਰਾ।
ਹਾਂ ਬਾਈ, ਜਿਹੜਾ ਹੁਣ ਟਰੈਕਟਰ ਆਉਂਦੇ ਆ ਮਤਲਬ 575, ਉਹਨਾਂ ਨੂੰ ਤਾਂ 750 ਦੇ ਟਾਇਰੇ ਆਉਂਦੇ ਆ। ਦੂਏ ਨੂੰ ਵੀ ਇੰਨੇ ਦੇ ਹੀ ਆਉਂਦੇ 750 ਨੂੰ, 555, 605 ਨੂੰ ਵੀ, ਸਾਰਿਆਂ ਨੂੰ।
ਹਾਂ ਹਾਂ, 750 ਦਾ ਹੀ ਆ।
ਆ 9 ਨੂੰ 16 ਵਾਲੇ ਤਾਂ ਬਾਰ੍ਹਵਾਂ ਹੀ ਪੈਂਦੇ ਆ। ਬਾਕੀ ਬਾਈ ਜਿਹੜਾ ਅੱਜ ਦੇਖ ਕੇ ਟਰੈਕਟਰ, ਉਹ ਵੀ ਟਰੈਕਟਰ ਵਧੀਆ ਤਾਂ ਉਹ ਹੈਗੇ ਤੇ 3 ਸਪੀਡ ਤਾਂ ਬਾਈ JOVO ਹੈ, 2 ਵੀਲ ਦਾ, 23 ਮਾਡਲ ਦਾ, 650 ਘੰਟਾ ਚੱਲਿਆ ਵਾ ਤਾਂ।
ਆਇਆ ਬਹੁਤ ਟੂ ਵੀਲਰ ਦਾ। 629 ਪਤਾ ਨਹੀਂ ਇੰਨਾ ਕੁ।
ਬਾਕੀ ਭਾਈ 6.5 ਪਤਾ ਦੇ ਵਿੱਚ ਉਹਦੀ ਡਿਮਾਂਡ ਤੀ, 6.5 ਤੇ ਉੱਪਰੇ ਤੀ,
ਹਾਂ, 6.5, 680।
680 ਡਿਮਾਂਡ ਤੀ। ਕਹਿੰਦੇ ਤੁਹਾਡੇ ਕਰਕੇ ਵੀ ਚੱਲ 6.5 ਤੱਕ ਲਿਆਉਂਗੇ ਖਿੱਚ ਧੂ ਕੇ। ਤੇ ਸਾਡੀ ਸਲਾਹ ਹਲੇ ਕੁਛ ਨਹੀਂ ਬਣੀ, ਅਸੀਂ ਚੁੱਪ ਕਰਕੇ ਘਰ ਨੂੰ ਆ ਗਏ, ਠੀਕ ਨਹੀਂ, ਕਿਉਂਕਿ ਅਸੀਂ ਆਪਣੇ ਖੇਤ ਤਿਆਰ ਕਰਨੇ ਤੇ ਇੱਕ ਵਾਰ ਦੇਖਿਆ ਨਹੀਂ ਕੰਮ ਨੂੰ ਕੱਢਿਆ ਚੱਲਿਆ।
ਹਾਂ ਹਾਂ, ਚੱਲ ਚੱਲੇ, ਤੂੰ ਵੀ ਚੱਲ।
ਲਓ ਜੀ ਬਾਈ, 5 ਦਾ ਟਾਈਮ ਹੋ ਗਿਆ, ਸੁਹਾਗੇ ਦੀ ਤਿਆਰੀ ਹੈ। ਹਾਂ ਜੱਗੇ ਹੱਥ ਦਾ ਕਾਤੇ ਆ?
ਪਤਾ ਨਹੀਂ ਇੱਧਰ ਤੇ ਆਈ ਆਵਾਜ਼ ਜੀ, ਇੱਧਰ ਤੇ ਆਵਾਜ਼ ਆਈ ਅੰਦਰ ਤੇ, ਕਹਿੰਦਾ ਮਾਸੜਾ ਹੱਥ ਦਾ ਬਾਈ ਤੁਹਾਡਾ।
ਹੈਂ ਜੱਗਾ ਹੱਥ ਦਾ ਏ।
ਮਾਸੜ ਹੁਣ ਵੀ ਆਦਾ, ਹੁਣ ਵੀ ਰੁਕਦੀ ਹੋਈ ਆਦੀ।
ਉਹ
ਅਸੀਂ ਤੈਨੂੰ ਦੇਖ ਕੇ ਅਸੀਂ ਅੰਦਰ ਲੱਗਾ, ਤੈਨੂੰ ਦੇਖ ਕੇ ਦੇ ਵੀ
ਮੈਂ ਤਾਂ ਦੇ ਕੇ ਆਇਆ ਤਾਂ
ਤੂੰ ਆ ਦੇ ਪਹਿਲਾਂ।
ਨਾ ਮੈਨੂੰ ਕਹਿੰਦੇ ਕਿ ਹੁਣ
ਪਹਿਲਾਂ ਵੀ
ਜਗ੍ਹਾ ਪਹਿਲਾਂ ਐਂ ਦੱਸ ਵੀ ਬੀਜਣੀ ਕਿੱਥੇ ਪਨੀਰੀ?
ਪਨੀਰੀ ਉੱਤੇ ਹੀ ਰਹਿਣਾ, ਕੋਈ ਭਰੋਸਾ ਨਹੀਂ।
ਪਨੀਰੀ ਧਰਤੀ ਪਰ ਬੀਜੂਗੇ, ਕੋਠੇ ਬੀਜੂਗੇ। ਹਾਂ ਹੈਂ,
ਭਰੋਸਾ ਨਹੀਂ ਹੈਗਾ ਇਹਨਾਂ ਦਾ ਕੋਠੇ ਵਾਲਾ ਵੀ।
ਉਹ ਲਾਉਣੀ ਸਬਜ਼ੀ ਪਨੀਰੀ ਤੇ ਕਿਆ ਕਰਾਉਣਾ
ਲੱਗ ਜੂ ਪਤਾ ਹੁਣ ਗਿਆ ਲੱਗਣਾ।
ਤੇਜ਼ ਬੰਦੇ ਬਾਈ।
ਬਾਈ? ਕੰਪਿਊਟਰ ਕਰਾ ਹੋਣ ਲੱਗਿਆ ਹਲੇ ਤਾਂ
ਪੂਰਾ ਇਹ ਜੀਪੀਐਸ ਵਾਲਾ।
ਜੀਪੀਐਸ ਵਾਲਾ।
ਨਾ ਨਾ, ਸੁਆਗੇ ਪੁੱਠਾ ਮਾਰੂਗੇ
ਹੈਂ,
ਬੈਗ।
ਬਹਿ ਕੇ।
ਹਾਂ
ਬੈਗ ਚੱਲੂਗਾ, ਕਮੈਨ ਵਾਲਾ ਕੰਮ ਆ, ਪੁੱਠੀ ਸਾਈਡ ਪਾ ਕੇ ਦੇਖਣਾ ਚਲਾ ਕੇ।
ਹਾਂ ਹਾਂ, ਰੇ ਭੋਰੂਗਾ ਨਾਲੇ ਬੈਗ ਨੂੰ ਰੇ ਉਹ ਤੋਂ ਬਣਾਉਣਾ ਭੋਰਦਾ।
ਹਾਂ ਆ ਜਾਗੇ, ਲੰਮਾ ਹੀ ਦਊਂਗਾ ਮੈਂ।
ਲੰਬਾ ਰੱਖੇ ਸੁਹਾਗਾ ਹੁਣ ਇਹ ਨਹੀਂ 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 ਹੋ ਜਾਣਾ। ਸੁਹਾਗਾ ਲੰਬਾ ਰੱਖੇ ਜਿੰਨੀ ਕਿਆਰੀ ਬਣਾਉਣੀ ਹੈ।
ਤਿੰਨ ਚਾਰ ਵਾਰ ਮੰਨ ਸਾਰੇ ਖੇਤ ਪਰੇ ਸਾਰੇ।
ਹਾਂ, ਸਾਰੇ ਬਰੇ ਖਿੱਚ ਦੇ ਗਿੱਲ ਦੱਬ ਤੋਂ ਸੁੱਕ ਨਾ
ਹਾਂ, ਤੀਰਾ ਚੋਰਾ ਮਾਰ ਦੇਣਾ।
ਪਨੀਰੀ ਇੱਧਰ ਬੀਜਣੀ
ਜਾਵੇ,
ਹਾਂ
ਆ ਰਹੀ ਜਾਂ ਪਨੀਰੀ ਕਦੇ ਵਧਾ ਤਿਆਰ।
ਹੱਥ ਆਉਂਦੀ ਗਾ।
ਨਹੀਂ ਨਹੀਂ, ਇੱਧਰ ਨਹੀਂ ਬੀਜਣੀ ਹੁਣ।
ਹਾਂ,
ਨਹੀਂ ਬਾਈ, ਉਹਨੇ ਰੂਟਾ ਬੀਟਰ ਨੂੰ ਤਵੀ ਨਹੀਂ ਪਾਈਆਂ ਪਈਆਂ, ਉਹ ਸਾਈਡੇ ਜਿਹਾ ਕੱਢੀ ਕੌਂਚਾ ਨੀਵਾਂ ਜਿਹਾ ਹੋ ਗਿਆ ਤਾਂ ਕਰਕੇ
ਤੇ ਸਾਰੇ ਨੂੰ ਮਾਰ ਦੋ।
ਸਰ ਨੂੰ ਮਾਰ ਦੇਣਾ ਖੂੰਜਾ ਡਾਉਣ। ਹਾਂ ਜੱਗੇ, ਤੇਰਾ ਕੰਪਿਊਟਰ ਕਰਾ ਵੇਲੇ ਹੀ ਪਾ ਕੇ ਦੇ ਲੈ ਟਰੈਕਟਰ ਮਗਰ।
ਹਾਂ ਜੀ, ਪਾ ਲਓ, ਦੇਖ ਲਓ ਬਾਈ।
ਹਾਂ, ਖਿੱਚ ਲੂਗਾ,
ਚੂਗਾ ਹੀ ਹੁਣ ਜਿਹੜੇ ਟਾਇਰ ਪਵਾਏ ਆ।
ਹਾਂ,
ਹਾਂ,
ਪਰ ਉਹ ਨਹੀਂ ਨਾ ਹੈਗਾ ਇਹਨੂੰ ਲੱਤ ਜੀ ਜਿਹੜੀ ਉਹ ਪੈਪ ਜੀ ਲੱਗਦੀ ਹੈ ਡਿਸਟ੍ਰੀਬਿਊਟਰ।
ਲੱਤ ਲਾ ਲੈਣੇ ਕਿਤੇ ਫੜ ਕੇ ਬਹਿ ਜਾਊਗਾ। ਹਾਂ ਨਾ, ਉਹ ਉੱਪਰ ਕਹਿ ਜੂਗਾ ਲੈ ਜਿਹੜੇ ਮੋਢਾ ਲਾ ਕੇ ਚੱਕ ਦੇਗਾ, ਨੀਵਾਂ ਕਰਦਾ।
ਲੈ ਵਾਹ ਤੇਰੇ ਬਾਈ,
ਮਾਰਨੇ ਵਾਲੇ ਬਣੋ।
ਤੁਸੀਂ ਮਾਰਨੇ ਵਾਲੇ ਬਣੋ।
ਹਾਂ, ਤੁਸੀਂ ਕਰਾਹ ਪਾਓ।
ਇੱਕ ਪਾਸੇ ਮਾਸਣਾ ਪੈ ਮੂੰਹ ਚ ਪਾਣੀ ਫੂਕੇ ਮਾਰਨੀ ਪ੍ਰੈਸ਼ਰ ਬਣਾਉਣਾ।
ਪ੍ਰੈਸ਼ਰ ਬਣਾਉਣਾ।
ਇੱਕ ਪਾਸੇ ਮੈਂ ਬਹਿ ਜਾਣਾ।
ਹਾਂ
ਮਨਜ਼ੂਰ ਆ, ਮਨਜ਼ੂਰ ਆ ਸਾਨੂੰ, ਤੂੰ ਟਰੈਕਟਰ ਮਗਰ ਪਾ,
ਆਏ ਭਾਈ,
ਹਾਂ, ਕਰਾ ਪਾ।
ਕਰਾਹ ਪਾ।
ਪ੍ਰੈਸ਼ਰ ਬਣਾ ਲੈਣਾ ਸੀ।
ਹਾਂ,
ਰਹਿ ਗਿਆ ਅੱਜ ਕੰਮ, ਪ੍ਰੋਜੈਕਟ ਲੋਡ ਨਹੀਂ ਆਇਆ, ਖਬਰੇ ਪ੍ਰੈਸ਼ਰ ਵਾਲਾ ਆਈ ਜਾਣਾ ਹੈ ਜੱਗੇ।
ਕਿਆ? ਹਾਂ, ਅਸੀਂ ਸੌਦਾ ਮਾਰਨ ਗਏ ਤੇ ਦੁਪਹਿਰ ਦੁਪਹਿਰੇ।
ਦੇਖ ਕੇ ਆਏ ਤੇ ਇੱਕ
ਉਹ ਚਲੋ ਸੌਦੇ ਤੇ ਬਾਅਦ ਤੇ ਪਹਿਲਾਂ ਇਹ ਨਿਬੇੜ ਲੋ ਜਿਹੜਾ ਹੁਣ ਲੱਗਿਆ ਪਨੀਰੀ ਕੱਲ ਨੂੰ ਬੀਜਣੀ ਜਿਹੜੇ।
ਜਿਹੜੀ ਜਿਹੜੀ ਗੱਲ ਚੱਲਦੀ ਆ।
ਕੱਲ ਨੂੰ ਨਹੀਂ, ਪਰਸੋਂ ਨੂੰ।
ਹਾਂ
ਅਜਾ ਕਿੱਥੇ ਪਿਉਣੀ ਆ ਜਾ
ਅੱਜ ਪਿਉਂਤੀ
ਯਾਰ, ਅੱਜ ਕੱਢਦੀ, ਤੁਸੀਂ ਕੀ ਕਰੀ ਜਾਂਦੇ
ਤੇ ਉੱਤੇ
ਲੈ
ਹੋ?
ਉਹ ਇਹ ਕਹੀ ਜਾਂਦਾ ਪਿਓਈ ਆ।
ਪਿਉਣੀ ਆ ਯਾਰ।
ਉਹ ਪਿਓ ਹੀ ਅੱਜ
ਅੱਜ ਜੇ ਕੱਢੀ ਹੋਈ ਫੇਰ
ਲੈ ਆ ਦੇਖ,
ਲੈ
ਤੇਰੇ ਸਾਹਮਣੇ ਕਹਿ ਕੇ ਕਹਿੰਦਾ ਸੁੱਕ ਗਈ।
ਮੈਨੂੰ ਨਾ ਬਾਈ ਇਹਨਾਂ ਨੇ ਕਿਹਾ ਵੀ ਅੱਜ ਪਨੀਰੀ ਪਿਓਈ ਆ।
ਉਹ ਮੰਨੂ ਦੀ ਗੱਲ ਕਹਿੰਦਾ
ਤੈਨੂੰ ਬੰਦੇ ਨੇ ਕਿਹਾ, ਕਿਹਾ ਕਹਿੰਦਾ
ਇੱਕ ਬੰਦਾ ਕੁਝ ਹੋਰ ਕਹਿ ਗਿਆ, ਕਹਿੰਦਾ ਕੱਲ ਦੀ ਦੱਬੀ ਵੀ ਆ।
ਕਹਿੰਦਾ ਮੈਨੂੰ ਕੱਲ ਕਿਹਾ, ਕਹਿੰਦਾ ਪਿਉਣੀ ਆ ਕੱਲ ਨੂੰ।
ਕੱਲ
ਕੌਣ ਕੇ ਗਿਆ
ਲੈ ਕੇ ਕਹਿੰਦਾ ਕੌਣ ਕਹਿ ਗਿਆ, ਕਹਿੰਦਾ ਕੌਣ ਕਹਿ ਗਿਆ, ਬੰਦਾ ਦੱਸ ਕੇ ਗਿਆ ਤੇ ਕਹਿੰਦਾ ਪੱਲੀ ਚ ਲਪੇਟ ਕੇ ਉੱਪਰ ਨੂੰ ਸੁੱਕ
ਦੀ ਭਿਓਈ ਵੀ ਐ, ਚਾਚੇ ਨੇ ਸਵੇਰੋਂ ਕੱਢਦੀ। ਚਾਚਾ ਕਹਿੰਦਾ ਸਵੇਰੋਂ ਮੈਂ ਕੱਢਦੀ, ਕਹਿੰਦਾ ਹੁਣ ਦੇਖੀ, ਕਹਿੰਦਾ ਸੁੱਕੀ ਪਈ ਆ ਉਹ ਕਹਿੰਦਾ। ਮੈਂ
ਬਾਈ, ਝੂੜੇ ਬੋਲੀ ਜਾਂਦੇ ਆ।
ਗਈ। ਬਾਈ ਝੂਠੇ ਬਾ ਬੋਲਦੇ ਤਾਂ।
ਉਹ ਪੱਲੀ ਚ ਕੱਢਦੀ, ਪੱਲੀ ਸੁੱਕ ਗਈ।
ਪੱਲੀ ਸੁੱਕ ਗਈ।
ਘਰ ਜਾ ਕੇ ਦੇਖ ਕੇ ਆਉਣੀ ਪੈਣੀ ਹੈ,
ਪੱਲੀ ਗਿੱਲੀ ਕਰਕੇ ਰੱਖ ਹੈ,
ਹਾਂ
ਘਰ ਜਾ ਕੇ ਦੇਖ ਕੇ ਆਉਣੀ ਪੈਣੀ ਹੈ।
ਜਾ ਕੇ ਦੇਖ ਲਓ, ਉਹਨਾਂ ਆਪਣੀ ਲੱਗ ਨਾ ਭਿਓਈ ਹੋਵੇ।
ਨਹੀਂ, ਪਹਿਲਾਂ ਇਹਨਾਂ ਤਿੰਨਾਂ ਨੂੰ ਬਿਠਾ ਕੇ ਆਇਆ ਪਨੀਰੀ ਦਾ ਜ਼ਿੰਮੇਵਾਰ ਕੌਣ ਆ ਜਿਹੜਾ ਕਰਦਾ, ਲੋਕੇਸ਼ਨ ਦੱਸਦਾ।
ਹਾਂ
ਇਹ ਕਹੀ ਨਾ ਉਹਨੂੰ ਪਤਾ ਹੋ ਗਈ ਨਾ ਉਹਨੂੰ ਪਤਾ।
ਹਾਂ, ਲੋਕੇਸ਼ਨ ਵਾਲਾ ਤਾਂ ਬੰਦਾ ਹੋਰ ਹਤੀ ਆ।
ਅੱਛਾ,
ਉਹ ਜਗ੍ਹਾ ਜਿੰਨੀ ਲੇਟ ਲੱਗੂਗੀ ਵਧੀਆ ਏ।
ਉਹ ਤਾਂ ਠੀਕ ਆ।
ਹਾਂ ਸਲਾ
ਉਹ ਠੀਕ ਆ।
ਅੰਬਲ ਬੂਸੇ ਚ ਮਾਸੜ ਨਾਲ ਜਾਓ ਤੁਸੀਂ।
ਹਾਂ
ਹਾਂ, ਸਾਨੂੰ ਕਿੱਥੇ ਲਿਆਉਣਾ ਯਾਰ, ਦੁਨੀਆ ਦੇ ਕਿੱਦਾਂ ਅਕਾਊਂਟ ਖਾ ਤੂੰ ਹੈ
ਲੈ ਦੇਖ ਜੱਗਾ ਰਾਮੀ।
ਆ ਉਹੀ ਤਾਂ ਗੱਲ ਆ।
ਦੱਸ। ਹਾਂ, ਅਸੀਂ ਤਾਂ ਨਵ ਨਵ ਜਦ ਬੀਜ ਆ ਗਿਆ ਤੈਨੂੰ ਮੈਂ ਜਦ ਦੱਸ ਦਿੰਦਾ ਵੀ ਆ ਗਿਆ।
ਵੀ ਆ ਗਿਆ ਮਾਸੜ ਬਾਈ, ਸੂਹ ਲੱਗ ਜਾਂਦੀ।
15 ਤਰੀਕ ਨੂੰ ਸਾਡੀ ਸਾਈ ਦਿੱਤੀ ਵੀ ਭਈਆਂ ਨੂੰ ਮੈਂ
ਇਹਨੇ ਹੁਣ ਤੱਕ ਨਹੀਂ ਦੱਸਿਆ ਵੀ ਕਿਹੜਾ ਬੀਜ ਤੈਨੂੰ ਹੈਂ।
ਅੱਛਾ ਕਿੰਨੇ ਦੀ?
ਮੰਡੇ ਵਾਲਿਆਂ ਨੂੰ ਕਹੇ ਵੀ ਮੈਂ ਪਹਿਲੇ 2.5 ਕਿੱਲੇ ਪਹਿਲਾਂ ਲਾ ਦੇ।
ਹਾਂ
ਨਾ ਨਾ ਠੀਕ ਹੈ ਪਾਪਾ।
ਹਾਂ, ਪਨੀਰੀ ਨਹੀਂ ਹੈਗੀ, ਉਹ ਤਾਂ ਮੰਗਾ ਲੈਣੀ ਐਮਾਜ਼ੋਨ ਤੇ।
ਤੂੰ ਕਹਿੰਦਾ ਪਨੀਰੀ ਨੇ ਉਹ ਕਰਨੀ ਹੈ।
ਆ ਜੱਗਾ ਨਾ ਬੱਲਾ ਦੱਸਦਾ ਮਾਸੜ ਨੂੰ ਗੁਪਤ
ਲੈ ਮੈਂ ਬਾਈ ਤੁਹਾਨੂੰ ਦੱਸਿਆ ਕੁਛ?
ਦੇਖ ਲਓ ਕਿਤੇ ਕੋਠੇ ਪਰ ਤੇਰੀ ਬੀਜੀ ਵੀ।
ਕੋਠੇ ਪਰ ਵੀ ਲੈਂਟਰ ਹੁਣ ਕਿੱਥੇ ਬੀਜਣੀ ਨਾ ਉੱਥੇ। ਹਾਂ,
ਚੈੱਕ ਕਰਕੇ ਆਉਣੀ ਪੈਣੀ ਹੈ।
ਕਿਤੇ ਏਸੀ ਦੀ ਛਾਵਾਂ ਵਿੱਚ ਹੋ ਜੂੰਗੀ ਥੱਲੇ।
ਇਹ ਵੀ ਹੋ ਸਕਦਾ।
ਉਹੀ ਜਿਹੜਾ ਪਾਣੀ ਕੱਢਦਾ ਸੀ ਉਹ ਚ ਪਈ ਜਾਂਦਾ ਹੋਣਾ।
ਜਿਹੜੀ ਸਬਜ਼ੀ ਦੀ ਪਨੀਰੀ ਤਾਂ ਤਿਆਰ ਕਰ ਲੂੰਗੇ ਉੱਥੇ, ਧਾਨਾਂ ਦੀ ਨਹੀਂ ਆਉਣੀ ਨਾ।
ਹਾਂ।
ਹਾਲ ਯਾਰ ਬੀਜ ਲਿਆਉਣਾ ਜੱਗੇ 7501 ਲਿਆਉਣਾ, ਮਿਲ ਜੂਗਾ?
ਲਿਆ ਮਿਲ ਜਾਣਾ, ਮਿਲ ਜਾਣਾ, ਜਿੰਨਾ ਮਰਜ਼ੀ ਜਾਓ।
ਹੁਣ ਥੈਲੀ ਰੇਟ ਘਟਿਆ ਪਿਆ ਇਹਦੇ ਪਤੇ ਹੈ।
ਨਾ ਪਨੀਰੀ ਲੇਟ ਤਾਂ ਨਹੀਂ ਹੈਗੀ ਅਜਾ ਹੈਗਾ, ਕਿੱਥੇ ਲੇਟ ਹੈ ਪਨੀਰੀ?
ਨਾ ਹਲੇ ਕਾ ਲੇਟ ਆ,
ਇਹਦੇ ਲੇਟ ਹੈ ਪਨੀਰੀ।
ਟਾਈਮ ਹੈਗਾ ਬਾਈ ਹਲੇ?
ਲੈ ਇਹਦਾ ਦੇਖ ਲੈ, ਜਿੱਦਣ ਅਸੀਂ ਲਾਉਣ ਲੱਗਣਾ ਜਾਂ ਉਦਣ ਬੀਜਣੀ ਹੈ।
ਹਾਂ 26।
ਹੋਰ
ਨਾ ਨਾ ਠੀਕ,
ਪਤਾ ਸਾਰਾ ਕੁਝ ਉਹਨੂੰ ਹੈ
ਆਦੀ 26 ਬੀਜਣੀ ਬਾਈ, 26 ਬੀਜਣੀ ਹੈ।
ਹੈ। ਛੱਬਣ ਵੀ ਸਾਨੂੰ ਪਤਾ, ਛੱਬੀ ਕਿੱਥੇ ਲੱਤੇ 2 ਕਿੱਲੇ ਠੇਕੇ ਪਰ,
ਆਹੋ ਠੀਕ ਹੈ।
ਹੈਂ
ਠੇਕੇ ਕਿੱਥੇ ਲੱਤੇ 2 ਕਿੱਲੇ
ਮਾਸਟਰ ਜੀ ਨੇ ਠੇਕੇ ਵੱਲ ਤਿੰਨ ਬੀਜ ਲਏ।
ਦੋ ਕਿੱਲੇ ਲੈ।
ਹੁਣ ਆਹ ਬਸੂੜੀ ਦੱਸ ਲੈ, ਇੱਕ ਬਸੂੜੀ ਹੋਰ ਫਸ ਗਈ।
ਯਾਰ। ਹੁਣ ਤੂੰ ਆਪੇ ਦੇਖ ਵੀ 5 ਕਿੱਲੇ ਦੀ ਨਾ ਹੁਣ ਬੀਜ ਦੇਣੀ ਹੈ 34.25, ਹੁਣ 2 ਕਿੱਲੇ ਦੀ 26 ਹੁਣ ਉਹਦੇ ਵਿੱਚ ਲਾਉਣੀ ਦੁਬਾਰੇ।
ਬੀਜ ਲਿਆਂਦਾ, ਉਹ ਕਾਹਤੇ ਲਿਆਂਦਾ?
ਓਏ 5 ਕਿੱਲੇ ਦਾ ਕਿੱਥੇ ਲਿਆਂਦਾ? ਕੌਣ ਕਹਿੰਦਾ 5 ਦਾ ਲਿਆਂਦਾ?
15 ਕਿੱਲੋ ਯਾਰ 5 ਹੀ ਹੋਊਗਾ।
15 ਕਿਲੋ ਬੀਜ ਲਿਆਂਦੇ ਨਹੀਂ ਅਸੀਂ,
ਫੇਰ ਲਿਆਂਦਾ, ਫੇਰ
ਬਾਪੂ
ਨਹੀਂ ਲਿਆਂਦਾ।
2
ਮੇਰਾ ਦੱਸ ਗਿਆ।
ਉਹ ਬਾਪੂ ਨੂੰ ਕਿਆ ਪਤਾ ਯਾਰ, ਥੈਲੀਆਂ ਤਾਂ ਅਸੀਂ ਲਿਆਏ ਆ।
ਦਿਨ ਇੱਧਰ ਯਾਰ ਬਾਪੂ ਨੂੰ ਸਾਨੂੰ ਥੈਲੇ ਨਹੀਂ ਸੀ ਚੱਕ ਲਈ ਤੇ ਗੇਰੀਆਂ ਨੇ ਵੀ ਕਿੱਥੇ ਗਏ ਉਹ।
ਸੁਹਾਗਾ ਮੁੱਲਾ ਬਸ ਅਗਲੇ ਗੱਡਿਆਂ ਦਾ ਮੈਂ।
ਜਿਹੜੇ ਥੈਲੀਆਂ ਬਾਈ, ਥੈਲੀਆਂ ਚੌਂਤੇ ਵਾਲੀ ਨਦੀ 'ਚ ਪਈਆਂ, ਦੇ ਕੇ ਆਓ ਜਾ ਕੇ।
ਯਾਰ ਅਸੀਂ ਨਦੀ 'ਚ ਜਾਇਆ ਏ, ਤੁਸੀਂ ਗੇਰ ਕੇ ਅਸੀਂ ਜੋਤ ਵਿੱਚ ਜਾਇਆ ਏ।
ਹੈਂ।
ਹੋ ਗਿਆ ਬਾਈ ਪੱਧਰਾ ਐਨ, ਦੇਖੋ ਆ ਸਾਈਡ ਨੂੰ। ਨਾਲੇ ਜਿਹੜੀ ਜ਼ਿਆਦਾ ਮਿੱਟੀ ਉੱਪਰ ਨੂੰ ਉੱਠੀ ਪਈ ਤੀ ਉਹ ਵੀ ਲੋਟ ਹੋ ਗਈ। ਲਓ ਜੀ ਬਾਈ, ਦੋ ਕਿਆਰੀਆਂ ਬਣਾਤੀਆਂ। ਲੱਗੇ ਤਾਂ ਹੈਗੇ ਬਾਈ, 1.5 ਘੰਟਾ ਵਿੱਚ ਵੀ ਪੱਧਰਾ ਕਰਿਆ ਏ, ਪਰ ਗੱਲਬਾਤ ਬਣ ਗਈ। ਹੋ ਗਿਆ ਪੱਧਰਾ, ਹੋ ਗਿਆ।
ਹੈਂ ਹਾਂ, ਪੱਧਰਾ ਹੋ ਗਿਆ ਪੂਰਾ।
ਗਰਮੀ ਨਿਕਲ ਗਈ ਇੱਕ ਵਾਰ, 2 ਘੰਟੇ ਲੱਗ ਗਏ
2 ਘੰਟੇ ਫਿਰ ਵਿੱਚ ਵੀ ਪੱਧਰਾ ਕਰਤਾ ਨੂੰ ਸਾਰਾ।
ਵਿੱਚ ਵੀ ਬਾਈ। ਐਨ ਕੰਪਿਊਟਰ ਕਰਾ ਮੰਗਣ ਦੂਰਾ ਤੀਰਾ ਮਾਰਤਾ, ਖਿੱਚਿਆ ਵੀ ਹੈ।
ਸੁਹਾਗਾ ਟਰੈਕਟਰ ਨਾਲ ਮਾਰਤਾ 5 ਵੇਲਾ।
ਦੂਏ ਲੋਟਾ ਦੇਖ ਲਓ ਬਾਈ,
ਖੇਤ ਪੱਕਾ ਹੋ ਗਿਆ, ਪੱਕੇ ਖੇਤ।
ਦੋ ਕਿਆਰੀਆਂ ਬਣ ਗਈਆਂ ਬਾਈ, ਐਨ ਵਧੀਆ ਬਣਾਤਾ, ਵੱਟਾਂ ਬੁੱਟਾਂ ਲਾਤੀਆਂ।
ਬਸ ਸਾਰੀ ਤਿਆਰੀ ਆ, ਨੱਕੇ ਰਹਿ ਗਏ, ਇੱਕ ਨੱਕੇ ਤੇ ਆਹ ਕਿਆਰੇ ਨੂੰ ਪਾਣੀ ਦੂਆ।
ਹੁਣ ਰਹਿ ਗਿਆ ਕਹੀ ਦਾ ਕੰਮ, ਕਹੀ ਗੱਲ ਕਿਉਂਕਿ ਮਾੜੀ ਮੋਟੀ ਬਾਈ ਜਿੱਥੇ ਡਬਲ ਖਿੱਚੀ ਹੁੰਦੀ ਉੱਥੇ ਮਿੱਟੀ ਗਿਰਨੀ ਆ, ਬਾਕੀ ਓਕੇ ਹੈ। ਬਾਕੀ ਤਿਆਰ ਆ ਜੀ ਖੇਤ, ਹੁਣ ਟਰੈਕਟਰ ਲੈ ਕੇ ਜਾਣਾ ਘਰ ਨੂੰ। ਅੱਜ ਦੀ ਵੀਡੀਓ ਇੱਥੇ ਤੱਕ ਦੀ ਬਾਈ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਧੰਨਵਾਦ ਹੈ ਜੀ। ਮਿਲਦੇ ਆ ਕਿਤੇ ਅਗਲੇ vlog 'ਚ।